ਓ ਯਾਰ, ਇੰਨੇ ਵੀ ਨਾ ਅੱਖਾਂ ਬੰਦ ਕਰਕੇ ਤੁਰੋ, ਕਿਸੇ ਗਰੀਬ ਜਾਨਵਰ ਦੇ ਆਵੇ। ਪਤਾ ਨਹੀਂ ਕੋਈ ਟਰੈਕਟਰ ਕੇ ਗੱਡੀ ਟਪਾ ਗਿਆ ਵਿਚਾਰੇ ਤੋਂ, ਪਿਛਲੀਆਂ ਲੱਤਾਂ ਹੀ ਵਿਚਾਰੇ ਦੀਆਂ। ਚੱਲ ਕੋਈ ਗੱਲ ਨਹੀਂ। ਆਹ ਵੇਖੋ, ਲੱਤਾਂ ਹੀ ਵਿਚਾਰੇ ਗਰੀਬ ਦੀਆਂ ਨਾ ਪਿਛਲੀਆਂ ਸਾਰੀਆਂ ਫੇਹ ਹੀ ਗਿਆ। ਆਹ ਆਹ। ਪਤਾ ਨਹੀਂ ਕੀ ਟਰਾਲੀ ਟਰੈਕਟਰ ਚਾੜਤਾ ਕਿ ਮੋਟਰਸਾਈਕਲ ਚਾੜਤਾ ਹੈ ਕਿ ਗੱਡੀ ਚਾੜਤੀ। ਥੋੜ੍ਹਾ ਜਿਹਾ ਵੀਰੇ ਜਿਵੇਂ ਕੋਈ ਬੱਚੇ ਬੁੱਚੇ ਨਾ ਛੋਟੇ ਹੋਣ, ਇਹਨਾਂ ਤੋਂ ਥੋੜ੍ਹਾ ਧਿਆਨ ਨਾਲ ਸਾਧਨ ਟਪਾਇਆ ਕਰੋ। ਜਾਨਵਰ ਤੇ ਫਿਰ ਜਾਨਵਰ, ਇਹਨਾਂ ਨੂੰ ਨਹੀਂ ਸਮਝਣਾ ਰੋਡ ਕਿਵੇਂ ਕ੍ਰੋਸ ਕਰਨਾ, ਪਰ ਤੁਹਾਨੂੰ ਤਾਂ ਅਕਲ ਹੈਗੀ ਨਾ। ਆਹ ਵਿਚਾਰਾ ਹੁਣ ਅਪਾਹਿਜ ਕਰਤਾ ਗਰੀਬ। ਥੋੜ੍ਹਾ ਜਿਹਾ ਆਪਦਾ ਰੋਡ ਤਾਂ ਵੇਖੋ, ਲੱਤਾਂ ਹੀ ਕੋਈ ਫੇਹ ਗਿਆ ਵਿਚਾਰੇ ਦੇ। ਚਲੋ ਕੋਈ ਕੋਈ ਡਾਕਟਰ ਵੀਰ ਜਾਂ ਕੋਈ ਵੀਡੀਓ ਵੇਂਹਦਾ ਹੋਵੇ ਵੀ ਕਿਸ ਤਰ੍ਹਾਂ ਇਹਦਾ ਇਲਾਜ ਹੋ ਸਕੇ ਜਾਂ ਸਿੱਧੀਆਂ ਹੋ ਸਕਣ, ਕੋਈ ਹੋਏ। ਆਹ ਇਹਨਾਂ ਦੀ ਮਾਂ। ਥੋੜ੍ਹਾ ਯਾਰ ਧਿਆਨ ਨਾਲ ਸੜਕ ਕ੍ਰੋਸ ਕਰ ਦਿਓ ਜਾਂ ਕੋਈ ਰਫਤਾਰ ਧੀਮੀ ਕਰ ਲਿਆ ਕਰੋ। ਆਹ ਬੱਚਾ ਸੀ ਵਿਚਾਰਾ, ਸਾਰੀ ਉਮਰ ਲਈ ਇਹ ਵਿਚਾਰੇ ਦਾ ਕਰਤਾ ਕੰਮ।